ਸ਼ਹਿਰ ਰਾਜਪੁਰਾ ਦੇ ਇਲਾਕਾ ਟਾਊਨ ਵਿਖੇ ਸਥਿਤ ਖਾਨਪੁਰ ਮਹਾਪੰਚਾਇਤ ਧਰਮਸ਼ਾਲਾ ਵਿਖੇ ਸ਼ਨੀਵਾਰ ਦੇਰ ਸ਼ਾਮ ਸ਼ਿਵ-ਸੈਨਾ ਰਾਸ਼ਟਰੀ ਦੇ ਕੌਮੀ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਦੀ ਅਗਵਾਈ ਦੇ ਵਿੱਚ ਸਾਲਾਨਾ 23ਵਾਂ ਰਾਸ਼ਨ ਵੰਡ ਸਮਾਗਮ ਉਲੀਕਿਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਉੱਤੇ ਸ਼੍ਰੀ ਹਿੰਦੂ ਤਖਤ ਦੇ ਪ੍ਰਮੁੱਖ ਆਗੂ ਸ਼੍ਰੀ ਬ੍ਰਹਮਾਨੰਦ ਗਿਰੀ ਮਹਾਰਾਜ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਪ੍ਰਮੁੱਖ ਆਗੂ ਪ੍ਰਵੀਨ ਛਾਬੜਾ ਬਤੌਰ ਵਿਸ਼ੇਸ਼ ਮਹਿਮਾਨ ਸਮਾਗਮ ਵਿੱਚ ਪਹੁੰਚੇ। ਅੱਜ ਦੇ ਇਸ ਸਮਾਗਮ ਦੇ ਵਿੱਚ ਸ਼ਹਿਰ ਦੀ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਆਗੂਆਂ ਵੱਲੋਂ ਵੀ ਹਾਜ਼ਰੀ ਲਵਾਈ ਗਈ। ਇਸ ਮੌਕੇ ਸ਼ਿਵ-ਸੈਨਾ ਰਾਸ਼ਟਰੀ ਦੇ ਕੌਮੀ ਪ੍ਰਧਾਨ ਚੁਰੰਜੀ ਲਾਲ ਸ਼ਰਮਾ ਦੀ ਅਗਵਾਈ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵਿਤਰਿਤ ਕੀਤਾ ਗਿਆ। ਸੁਣੋ ਇਸ ਮੌਕੇ ਪਹੁੰਚੇ ਮੁੱਖ ਮਹਿਮਾਨਾਂ ਦਾ ਕੀ ਕਹਿਣਾ ਸੀ।
ਦੇਖੋ, ਜਿਹੜਾ ਅੱਜ ਸਮਾਗਮ ਹੋਇਆ, ਇਹਦਾ ਰਾਸ਼ਨ ਵੰਡਣ ਸਮਾਗਮ ਹੈ ਜਿਹੜਾ, ਸਭ ਤੋਂ ਪਹਿਲਾਂ ਤਾਂ ਰਾਜਪੁਰੇ ਦੇ ਦਾਨੀ ਸੱਜਣ ਉਹਦੇ ਵਧਾਈ ਦੇ ਪਾਤਰ। ਨੰਬਰ ਦੋ, ਅਜਿਹੇ ਸਮਾਗਮ ਜਿਵੇਂ ਚਰੰਜੀ ਲਾਲ ਜੀ ਨੇ ਕੀਤਾ, ਸਮੁੱਚੇ ਪੰਜਾਬ 'ਚ ਕਰਨੇ ਚਾਹੀਦੇ ਆ। ਖਾਸ ਕਰਕੇ ਜਿਹੜੇ ਲੋਕ ਲੋਕ ਆਮ ਕਾਇਨਾਤ ਤੇ ਲੁਕਾਈ ਨੂੰ ਜਿਹੜੇ ਜਾਤਾਂ, ਕੌਮਾਂ ਦੇ ਧਰਮਾਂ ਦੇ ਨਾਂ ਤੇ ਵੰਡ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਕੋਈ ਕਹਿੰਦਾ ਕਿਸੇ ਨੇ ਮਾਂ ਦਾ ਬਦਲਾ ਲੈ ਲਿਆ, ਕੋਈ ਕਹਿੰਦਾ ਕਿਸੇ ਨੇ ਪਿਓ ਦਾ ਬਦਲਾ ਲੈ ਲਿਆ। ਵਰਦੀ ਦੇ ਵਿੱਚ ਰਹਿ ਕੇ ਆਮ ਪ੍ਰੋਟੈਕਸ਼ਨ ਕਰਨ ਵਾਲੇ ਲੋਕਾਂ ਨੂੰ, ਜਦੋਂ ਵਰਦੀ ਪ੍ਰੋਟੈਕਸ਼ਨ ਪ੍ਰਾਪਤ ਕਰਨ ਵਾਲੇ ਲੋਕਾਂ ਤੇ ਹਮਲੇ ਕਰਦੀ ਹੈ, ਅੱਜ ਉਹਨਾਂ ਲੋਕਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਹੈ। ਸ਼ਾਂਤੀ, ਇੱਕ ਪਾਸੇ ਸ਼ਾਂਤੀ ਹੈ ਤੇ ਦੂਜੇ ਪਾਸੇ ਜਿਹੜੀ ਆ ਸ਼ਾਂਤੀ ਵਾਲੇ ਲੋਕ ਹੈ, ਅੱਜ ਕਿਤੇ ਨਾ ਕਿਤੇ ਉਹ ਸ਼ਰਮ ਮਹਿਸੂਸ ਕਰਦੇ ਹੋਣੇ ਵੀ ਜਿਹੜਾ ਰਾਜਪੁਰਾ ਹੈ, ਉਹਨੇ ਫੇਰ ਅਸ਼ਾਂਤੀ ਫੈਲਾਉਣ ਵਾਲੇ ਲੋਕਾਂ ਦੇ ਮੁਕਾਬਲੇ 'ਚ ਸ਼ਾਂਤੀ ਫੈਲਾ ਕੇ ਬੜਾ ਵੱਡਾ ਸਬੂਤ ਦਿੱਤਾ।
ਬਾਬਾ ਜੀ, ਦਿਨੋਂ ਦਿਨ ਜਿਹੜਾ ਧਰਮ ਪਰਿਵਰਤਨ ਦਾ ਮਾਮਲਾ ਸਾਹਮਣੇ ਆ ਰਿਹਾ, ਰਾਜਪੁਰਾ ਦੇ ਵਿੱਚ ਵੀ ਬਹੁਤ ਵਾਧਾ ਹੋ ਰਿਹਾ ਇਸ ਚੀਜ਼ ਦਾ, ਇਹਦੇ ਵਾਸਤੇ ਹਿੰਦੂ ਤਖਤ ਕੀ ਕਰ ਰਿਹਾ ਹੈ?
ਦੇਖੋ ਜੀ, ਸ਼੍ਰੀ ਹਿੰਦੂ ਤਖਤ, ਚਾਹੇ ਉਹ ਮੁਗਲ ਕਾਲ ਸੀ, ਚਾਹੇ ਉਹ ਪਿੱਛੋਂ, ਕਿਉਂਕਿ ਹਿੰਦੂ ਤਖਤ ਦੀ ਨੀਂਹ ਧਰਮ ਪਰਿਵਰਤਨ ਦੇ ਖਿਲਾਫ ਰੱਖੀ ਗਈ ਸੀ। ਆਦਿ ਸ਼ੰਕਰਾਚਾਰਿਆ ਜੀ ਮਹਾਰਾਜ ਨੇ ਬੁੱਧ ਧਰਮ 'ਚ ਗਏ ਹੋਏ ਲੋਕਾਂ ਨੂੰ ਵਾਪਸ ਲਿਆਉਣ ਲਈ ਜਿਹੜੀ ਹੈ ਸ਼੍ਰੀ ਹਿੰਦੂ ਤਖਤ ਦੀ ਨੀਂਹ ਰੱਖੀ ਸੀ। ਤੇ ਸ਼੍ਰੀ ਹਿੰਦੂ ਤਖਤ ਆਪਣੇ ਪੁਰਾਣੇ ਪੂਰਵਜਾਂ ਦੇ ਪਾਏ ਪੂਰਨਿਆਂ ਦੇ ਅੱਜ ਵੀ ਚਾਹੇ ਕੋਈ ਮੁਹੰਮਦਨ ਬਣ ਗਿਆ, ਚਾਹੇ ਕੋਈ ਕ੍ਰਿਸਚਨ ਬਣ ਗਿਆ, ਉਹਨਾਂ ਨੂੰ ਘਰ ਵਾਪਸ ਲਿਆਉਣ ਲਈ ਬਿਲਕੁਲ ਤਤਪਰ ਹੈ। ਤੇ ਜੇ ਜਿਹੜਾ ਅੱਜ ਉਪਰਾਲਾ ਕੀਤਾ ਗਿਆ, ਜੇ ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਆਕਸੀਜਨ ਦੇ ਰੂਪ ਦੇ ਵਿੱਚ ਮਿਲਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਜਿਹੜੇ ਸਾਡੇ ਸਾਥੀ ਧਰਮ ਪਰਿਵਰਤਨ ਕਰਕੇ ਦੂਜੇ ਪਾਸੇ ਚਲੇ ਗਏ ਆ, ਉਹਨਾਂ ਨੂੰ ਬਹੁਤ ਜਲਦ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਵਾਪਸ ਜਿਹੜਾ ਹਿੰਦੂ ਧਰਮ ਦੇ ਵਿੱਚ ਜੁਆਇਨ ਕਰਾਇਆ ਜਾਏ।
ਜਿੱਥੇ ਮੈਂ ਹਿੰਦੂ ਤਖਤ ਦੇ ਰਾਸ਼ਟਰੀ ਅਧਿਅਕਸ਼ ਅੱਜ ਰਾਜਪੁਰੇ ਪਹੁੰਚੇ ਨੇ ਸ਼ਿਵ ਸੈਨਾ ਦੇ ਪ੍ਰੋਗਰਾਮ ਦੇ ਵਿੱਚ, ਉਹਨਾਂ ਦਾ ਸਵਾਗਤ ਕਰਦਾ ਔਰ ਚੁਰੰਜੀ ਸ਼ਰਮਾ ਜੀ, ਉਹਨਾਂ ਦੀ ਪੂਰੀ ਟੀਮ ਨੂੰ ਤੇਈਵੇਂ ਰਾਸ਼ਨ ਵੰਡ ਸਮਾਰੋਹ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਸ਼ਿਵ ਸੈਨਾ ਰਾਸ਼ਟਰੀ ਪੰਜਾਬ ਤਰਫੋਂ ਸਾਡੇ ਖਾਨਪੁਰ ਪੰਚਾਇਤ ਧਰਮਸ਼ਾਲਾ ਵਿੱਚ ਤੇਈਵਾਂ ਜਿਹੜਾ ਰਾਸ਼ਨ ਵੰਡ ਸਮਾਰੋਹ ਸੀਗਾ, ਜਿਹਦੇ ਵਿੱਚ ਹਰ ਸਾਲ ਅਸੀਂ ਸਿਲਾਈ ਮਸ਼ੀਨਾਂ ਵੀ ਦਿੰਦੇ ਹਾਂ ਤੇ ਰਾਸ਼ਨ ਵੀ ਗਰੀਬਾਂ ਨੂੰ ਦਿੰਦੇ ਹਾਂ ਤੇ ਲੰਗਰ ਦੀ ਵਿਵਸਥਾ ਵੀ ਰੱਖੀ ਹੋਈ ਹੈ ਅੱਜ ਅਸੀਂ। ਤੇ ਅੱਜ ਸਾਡੇ ਸਪੈਸ਼ਲ ਤੌਰ ਤੇ ਹਿੰਦੂ ਤਖਤ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਹੈ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਆਏ ਨੇ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਇਹਨਾਂ ਦੇ ਨਾਲ ਅੱਜ ਸਾਡੇ ਇੱਥੇ ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਤੋਂ ਪ੍ਰਵੀਨ ਛਾਬੜਾ ਜੀ, ਉਹ ਵੀ ਆਏ ਹੋਏ ਨੇ। ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਦੇ ਆਉਣ ਦੇ ਨਾਲ ਅੱਜ ਸਾਨੂੰ ਜਿਹੜਾ ਹੋਰ ਵੀ ਜ਼ਿਆਦਾ ਮਨੋਬਲ ਵੱਧ ਜਾਂਦਾ ਹੈ, ਸੇਵਾ ਕਰਨ ਦਾ ਹੋਰ ਵੀ ਜ਼ਿਆਦਾ ਦਿਲ ਕਰਦਾ ਹੈ ਔਰ ਇਸ ਤਰ੍ਹਾਂ ਜਿਹੜੇ ਸ਼ਿਵ ਸੈਨਾ ਰਾਸ਼ਟਰ ਤਰਫੋਂ ਵੱਧ ਤੋਂ ਵੱਧ ਹੋਰ ਵੀ ਸੇਵਾ ਕੀਤੀ ਜਾਏਗੀ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਦਾ ਧੰਨਵਾਦ ਕਰਦਾ।